ਓਕੇ ਜੀ ਅੱਜ ਬਿਲਕੁਲ ਕਰ ਸਕਦਾ ਤਰ ਤਰਨ ਕੋਈ ਮਿਕਾਓ ਲਓ ਅੱਜ ਬੇਸਿਕਲੀ ਕੀ ਸੀਗਾ ਕਿ ਗਰਨਜੀਤ ਸਿੰਘ ਜੀ ਮਿੱਠਾ ਸਾਡੇ ਸਟੇਟ ਦੇ ਕਾਂਗਰਸ ਦੇ ਕਿਸਾਨਾਂ ਦੇ ਵਿੰਗ ਦੇ ਪ੍ਰੈਜ਼ੀਡੈਂਟ ਨੇ ਜੀ ਜੀ ਇਹਨਾਂ ਨੇ ਅੱਜ ਮੀਟਿੰਗ ਆਰਗੇਨਾਈਜ਼ ਕੀਤੀ ਜਿਹੜੇ ਕਿਸਾਨਾਂ ਦੇ ਮਸਲੇ ਤਾਂ ਹਾਨੀ ਪੰਜਾਬ ਚ ਕਿ ਖਾਸ ਤੌਰ ਤੇ ਮੈਂ ਲੋਕਾਂ ਨੂੰ ਇਹ ਸਮਝਾਇਆ ਕਿ ਪਹਿਲਾਂ ਪਛਾਣ ਕਰੋ ਕਿ ਤੁਹਾਡੇ ਪੰਜਾਬ ਦੇ ਦੁਸ਼ਮਣ ਕੌਣ ਨੇ ਆਪਾਂ ਸਾਰੇ ਜਾਣਦੇ ਕਿ ਬੀਜੇਪੀ ਨੇ ਕਿਸਾਨਾਂ ਦੇ ਜਜ਼ਬਾਤਾਂ ਨੂੰ 2020-21 ਵਿੱਚ ਸਵਾ ਸਾਲ ਰੋਂਦੇ ਆ ਔਰ ਉਹਨਾਂ ਦੀ ਕੋਈ ਗੱਲ ਨਹੀਂ ਮੰਨੀ ਆ ਜਿਹੜਾ ਹੁਣ ਕਿਸਾਨਾਂ ਦਾ ਅੰਦੋਲਨ ਖਦੇੜਿਆ ਗਿਆ ਇਹ ਬਿਲਕੁਲ ਆ ਬੀਜੇਪੀ ਦੇ ਆਦੇਸ਼ਾਂ ਤੇ ਭਗਵੰਤ ਮਾਨ ਨੇ ਫੁੱਲ ਚੜਾਏ ਨੇ ਔਰ ਇਹ ਗੱਲ ਦਾ ਤਸਦੀਕ ਹੁੰਦੀ ਜਦੋਂ ਹੋਮ ਮਿਨਿਸਟਰ ਸਾਡੇ ਪਾਰਲੀਮੈਂਟ ਚ ਬੋਲਦੇ ਨੇ ਕਹਿੰਦੇ ਨੇ ਕਿ ہماری ਸਰਕਾਰ ਪੰਜਾਬ ਮੇ ਨਹੀਂ ਹੈ ਲੇਕਿਨ ਫਿਰ ਵੀ ਕੁਝ ਲੋਕ ਵਹਾਂ ਹਮਨੇ ਐਨਐਸਏ ਲਗਾ ਕਰਕੇ ਦਿਗਰੂਗੜ੍ਹ ਅਸਾਮ ਕੀ ਜੇਲ੍ਹ ਮੇ ਭੇਜ ਦਿਆ 댓 ਮੀਨਸ ਐਨਐਸਏ ਵੀ ਉਹਨਾਂ ਨੇ ਲਗਵਾਈ ਔਰ ਕਿਸਾਨਾਂ ਦਾ ਜਿਸ ਢੰਗ ਨਾਲ ਇਹ ਅੰਦੋਲਨ ਖਦੇੜਿਆ ਗਿਆ ਪੀਲਾ ਪੰਚਾ ਚਲਾ ਕੇ ਬੁਲਡੋਜ਼ਰ ਚਲਾ ਕੇ 100 ਕਰੋੜ ਦਾ ਸਮਾਨ ਖੁਰਦ-ਮੁਰਦਿਆ ਔਰ ਟਰਾਲੀਆਂ ਜਿਹੜੀਆਂ ਨੇ ਮਾਲਵੇ ਦੇ ਵਿੱਚ ਇਹਨਾਂ ਦੇ ਐਮਐਲਏਾਂ ਦੇ ਨਜ਼ਦੀਕੀ ਸਰਪੰਚਾਂ ਦੇ ਘਰਾਂ ਚੋਂ ਮਿਲੇ ਇਹ ਅੱਜ ਇਹਨਾਂ ਦਾ ਨਾਮ ਟਰਾਲੀ ਚੋਰ ਪੈ ਗਿਆ ਸੋ ਕਿਸਾਨਾਂ ਦੀ ਬੇਸਿਕਲੀ ਦੁਰਦਸ਼ਾ ਕੀਤੀ ਜਿਹੜੀ ਭਗਵੰਤ ਨੇ ਇਹ ਭਾਜਪਾ ਔਰ ਆਮ ਆਦਮੀ ਪਾਰਟੀ ਦਾ ਪਰਦਾ ਫਾਸ਼ ਹੋਇਆ ਵਾ ਔਰ ਉਹਨਾਂ ਦੇ ਕਹਿਣਤੇ ਹੋਇਆ ਜੋ ਕਿ ਪ੍ਰੋਬੇਬਲੀ ਇਜਰੀਵਾਲ ਨੂੰ ਉਹਨਾਂ ਨੇ ਇੰਨਾ ਕੁ ਟਰਾਲਿਆ ਚਾਲੂ ਕਰ ਲਿਆ ਬਿਕੋਜ਼ ਆਫ ਸ਼ੀਸ਼ ਮਹਿਲ ਸ਼ਰਾਬ ਕੋਟਾਲਾ ਕਲਾਸਰੂਮ ਕੋਟਾਲਾ ਔਰ ਹੋਰ ਬੜੇ ਕੋਟਾਲੇ ਇਹਨੇ ਉਹਨਾਂ ਦੀ ਪਹਿਰਵਾਈ ਕਰਕੇ ਦਿੱਤਾ ਦੂਸਰਾ ਕਿਸਾਨਾਂ ਦੀ ਜਿਹੜੀ ਝੋਨੇ ਦੀ ਲੁੱਟ ਹੋਈ ਆ ਉਹ ਬੜੀ ਇੱਕ ਹੈਰਾਨਜਨਕ ਗੱਲ ਹੋਈ ਕਿ 35-40 ਸਾਲ ਬਾਅਦ ਸਾਡਾ ਝੋਨੇ ਦੀ ਫਸਲ ਦਾ ਕਿਸੇ ਨੂੰ ਲਗਭਗ ਔਸਤਨ ਪੰਜਾਬ ਚ 150 ਰੁਪਏ ਪ੍ਰਤੀ ਕੁਇੰਟਲ ਘੱਟ ਮਿਲਦਾ ਤੇ ਮਾਝੇ ਵਿੱਚ ਤਾਂ 300-400 ਰੁਪਏ ਕੁਇੰਟਲ ਦਾ ਘੱਟ ਝੋਨੇ ਦਾ ਅਦਾਗੀ ਹੋਈ ਇਹ ਇੱਕ ਪਲਾਨਡ ਐਕਸਪਲੋਇਟੇਸ਼ਨ ਸੀਗੀ ਤੋ ਕਿ ਕੇਂਦਰ ਸਰਕਾਰ ਨੇ ਤਾਂ 43000 ਕਰੋੜ ਦੀ ਕੈਸ਼ ਕ੍ਰੈਡਿਟ ਲਿਮਿਟ ਭੇਜਦੀ ਪੰਜਾਬ ਸਰਕਾਰ ਨੂੰ ਇੱਕ ਡੇਢ ਮਹੀਨਾ ਪਹਿਲਾਂ ਭੇਜਦੀ ਸਤੰਬਰ ਚ ਤੇ ਇਹ ਝੋਨਾ ਜਦੋਂ ਨਹੀਂ ਚੱਕਿਆ ਗਿਆ ਜਾਣਬੁੱਝ ਕੇ ਅਫਸਰ ਮੰਡੀਆਂ ਚ ਨਹੀਂ ਗਏ ਮੇਰਾ ਮੰਨਣਾ ਵਾ ਕਿ ਇਹ ਘੱਟੋ ਘੱਟ 5000 ਕਰੋੜ ਰੁਪਏ ਦਾ ਘੁਟਾਲਾ ਔਰ ਇਸ ਗੱਲ ਦੀ ਆਵਾਜ਼ ਵਿਧਾਨ ਸਭਾ ਦੇ ਸਾਡੇ ਐਮ ਐਲ ਏ ਨੇ ਤੇ ਅਸੀਂ ਉਠਾਈ ਉੱਥੇ ਇਸ ਤਰ੍ਹਾਂ ਨਾਲ ਇੱਕ ਤਾਂ ਇਹ ਸਰਕਾਰ ਐਂਟੀ ਸਿੱਖ ਵੀ ਸਾਬਤ ਹੋ ਚੁੱਕੀ ਹੈ ਐਨ ਐਸ ਐ ਲਾ ਕੇ ਯੋਪਾ ਲਾ ਕੇ ਔਰ ਕਿਸਾਨ ਬਰੋਤੀ ਸਾਬਤ ਹੋ ਗਈ ਆਪਣੀਆਂ ਇਹਨਾਂ ਦੇ ਜੋ ਹੁਣ ਦੇਖੋ ਤਾਜ਼ੇ ਕੀ ਕਰ ਰਹੇ ਨੇ ਕਿਉਂਕਿ ਹੁਣ ਹਿਲ ਚੁੱਕੇ ਨੇ ਜਿਹੜੀ ਲੋਕਾਂ ਦੀ ਕਚਹਿਰੀ ਵਿੱਚ ਇਹ ਬਹੁਤ ਬੁਰੀ ਤਰ੍ਹਾਂ ਨਾਲ ਇਹ ਨੈਗੇਟਿਵ ਗ੍ਰਾਫ ਚ ਇਹਨਾਂ ਨੇ ਹੁਣ ਕੰਮ ਸ਼ੁਰੂ ਕਰਤਾ ਜੀ ਯੁੱਧ ਨਸ਼ੇ ਵਿਰੁੱਧ ਅੱਛਾ ਤੁਸੀਂ ਮੈਨੂੰ ਦੱਸੋ 3 ਸਾਲ ਸੁੱਤੇ ਰਹੇ ਅੱਜ ਹੁਣ ਤੁਰੰਤ ਲੋਕਾਂ ਦੇ ਬਲਡوزرਾਂ ਨਾਲ ਘਟਾ ਰਹੇ ਨੇ ਆ ਜਿਹੜੀ ਕਾਂਸਟੇਬਲ ਅਮਨਦੀਪ ਕੌਰ ਫੜੀ ਗਈ ਆ ਕੀ ਹੋ ਸਕਦਾ ਅਸੀਂ ਮੰਨ ਸਕਦੇ ਕਿ ਇੱਕ ਸਿਪਾਈ ਲੈਵਲ ਦੀ ਔਰਤ ਆ 2 ਕਰੋੜ ਦੀ ਕੋਠੀ ਬਣਾ ਕੇ ਬੈਠੀ ਹੋਵੇ ਤੇ ਉਹਦੇ ਉੱਤੇ ਕੋਈ ਪੁਸ਼ਤ ਪਨਾਹੀ ਨਾ ਕਰਦਾ ਹੋਵੇ ਜਾਣ ਬੁੱਝ ਕੇ ਪੁਲਿਸ ਨੇ ਭਗਵੰਤਪਾਨ ਨੇ ਇਹ ਜਾਂਚ ਨੂੰ ਉੱਥੇ ਦਵਾਤਾ ਕਿਉਂਕਿ ਉਹਦੇ ਕਨੈਕਸ਼ਨਸ ਅੱਗੇ ਆਈਪੀਐਸ ਆਫੀਸਰਸ ਨਾ ਆ ਰਹੇ ਨੇ ਔਰ ਉਹਨਾਂ ਲੋਕਾਂ ਨਾ ਆ ਰਹੇ ਜਿਨ੍ਹਾਂ ਦੀਆਂ ਸਿਕਸ ਆਡੀਓ ਟੇਪਸ ਅੱਗੇ ਸੋ ਜੁਧ ਨਸ਼ੇ ਵਿਰੋਧ ਵੀ ਫਰਾਡ ਹੈ ਔਰ ਇੱਕ ਗਰੀਬਾਂ ਦੇ ਘਰ ਵਿੱਚ ਦਾ ਕਿਹਾ ਤੁਸੀਂ ਦੇਖੋ ਗੱਲ ਇਹ ਆ ਕਿ فرض ਕਰੋ ਕੋਈ 10 ਬੰਦਿਆਂ ਦਾ ਪਰਿਵਾਰ ਆ ਉਹਦੇ ਚੋਂ ਇੱਕ ਵਿਅਕਤੀ ਕੋ ਅਗਰ ਗਲਤ ਕੰਮ ਕਰਦਾ ਤੁਸੀਂ ਬਾਕੀ 9 ਬੰਦਿਆਂ ਨੂੰ ਸਜ਼ਾ ਨਹੀਂ ਨਾ ਦੇ ਸਕਦੇ ਔਰ ਸੁਪਰੀਮ ਕੋਰਟ ਦੇ ਆਦੇਸ਼ ਨੇ ਇਹ ਵੀ ਮਾਡਲ ਜਿਹੜਾ ਜਿਹੜਾ ਬੁਲਡੋਜ਼ਰ ਪੋਲਿਟਿਕਸ ਦਾ ਮਾਡਲ ਇਹ ਵੀ ਬੀਜੇਪੀ ਦਾ ਚੱਕਿਆ ਹੋਇਆ ਯੂਪੀ ਦਾ ਮਾਡਲ ਹੈ ਸਿੱਖਿਆ ਕ੍ਰਾਂਤੀ ਮਤਲਬ ਬਾਥਰੂਮਾਂ ਤੱਕ ਹੋਂ ਨਹੀਂ ਪੱਥਰ ਰੱਖਣ ਲੱਗ ਗਏ ਨੇ ਕਦੀ ਕਿਸੇ ਸਰਕਾਰ ਨੇ ਇਸ ਲੈਵਲ ਤੱਕ ਨਹੀਂ ਗਏ ਟਾਇਲਟ ਦਾ ਉਦਘਾਟਨ ਕਰ ਰਹੇ ਨੇ ਮਗਰ ਲੀਆਂ ਸਰਕਾਰਾਂ ਦੀਆਂ ਕਲਾਸਰੂਮ ਦੀਵਾਰਾਂ ਲੈब्स 25000 ਨੀ ਪੱਥਰ ਨਵਾਂ ਰੱਖਿਆ ਜਾ ਰਿਹਾ ਮਤਲਬ ਇਹਨਾਂ ਨੂੰ ਐ ਲੱਗਦਾ ਕਿ ਇਸ਼ਤਿਹਾਰ ਲਾ ਕੇ ਨੀ ਪੱਥਰ ਲਾ ਕੇ ਪਬਲਿਸਿਟੀ ਕਰਕੇ ਅਸੀਂ ਲੋਕਾਂ ਦੇ ਦਿਲ ਜਿੱਤ ਲਾਂਗੇ ਇਹ ਲੋਕਾਂ ਦੇ ਮਨਾਂ ਚ ਉੱਤ ਲੱਤ ਚੁੱਕੇ ਨੇ ਦੇਖੋ ਪਰਸੋ ਚੌਥ ਡੀਸੀ ਫਰੀਦਕੋਟ ਦਾ ਹੁਕਮ ਦੇਖੋ ਤੁਸੀਂ ਇੱਕ ਉਹ ਆਪਣੇ ਡੀਓ ਨੂੰ ਲਿਖ ਰਿਹਾ ਕਿ ਹਰ ਸਕੂਲ ਦੇ 9ਵੀਂ ਤੋਂ 12ਵੀਂ ਦੇ ਬੱਚਿਆਂ ਦੇ 10-10 ਦੇ ਗਰੁੱਪ ਬਣਾ ਕੇ ਇੱਕ ਟੀਚਰ ਲਾ ਕੇ ਤੇ ਕੈਮਿਸਟਰੀਆਂ ਦੀਆਂ ਸ਼ਾਪਸ ਦੇ ਉੱਤੇ ਜਾ ਕੇ ਚੈਕਿੰਗ ਕਰੋ ਕੋ ਨਸ਼ਾ ਤਾਂ ਨਹੀਂ ਵੇਚ ਰਿਹਾ ਮਤਲਬ ਬੱਚਿਆਂ ਨੂੰ ਪੜ੍ਹਾਈ ਤੋਂ ਕਿੱਧਰਲੇ ਪਾਸੇ ਲਾ ਰਹੇ ਨੇ ਤੇ ਨਸ਼ਾ ਤਸਕਰਾਂ ਦੇ ਸਾਹਮਣੇ ਐਕਸਪੋਜ਼ ਕਰ ਰਹੇ ਨੇ ਇਸ ਤਰ੍ਹਾਂ ਦੀਆਂ ਮੂਰਖਰਾਹ ਹਰਕਤਾਂ ਦਾ ਅੱਜ ਖੁਲਾਸਾ ਕੀਤਾ ਕੇਜਰੀਵਾਲ ਪਗਵਾ ਅਤੇ ਸਸੋਡੀਆਂ ਦੇ ਹੈਵ ਨੋ ਬਿਜ਼ਨਸ ਇਨ ਪੰਜਾਬ ਦੇ ਆਰ ਰਿਜੈਕਟਡ ਲੀਡਰਸ ਆਫ ਦਿੱਲੀ ਟੈਂਟਡ ਲੀਡਰਸ ਆਫ ਦਿੱਲੀ ਸ਼ਰਾਬ ਘਟਾਲੇ ਦੇ ਵਿੱਚ ਡੇਢ ਸਾਲ ਜ਼ਿਲ੍ਹਾ ਕਟੀਆਂ ਨੇ ਉਹ ਸਾਡੇ ਮਨਿਸਟਰਾਂ ਦੇ ਘਰਾਂ ਤੇ ਕਬਜ਼ਾ ਕਰ ਲਿਆ ਉਹਨਾਂ ਨੇ ਮੈਨੂੰ ਤਾਂ ਇੱਕ ਮਨਿਸਟਰ ਬਾਰੇ ਜਾਣਕਾਰੀ ਮਿਲੀ ਕਿ ਸਸੋਡੀਆਂ ਨੇ ਉਹਦਾ ਸਰਕਾਰੀ ਘਰ ਕਬਜ਼ਾ ਕਰ ਲਿਆ ਉਹਦੀ ਸਰਕਾਰੀ ਗੱਡੀ ਖੋਲੀ ਆ ਉਹਦੇ ਅਫਸਰਾਂ ਨੂੰ ਮਾਈਨਸ ਦਾ ਮਨਿਸਟਰ ਬੁਲਾ ਕੇ ਆਰਡਰਸ ਪਾਸ ਕੀਤੇ ਜਾਂਦੇ ਨੇ ਤੇ ਮਨਿਸਟਰ ਨੂੰ ਕਹਿੰਦਾ ਤੂੰ ਸਿਰਫ ਘੁੱਕੀ ਮਾਰ ਦੇ। ਸੋ ਮੈਂ ਮਨਿਸਟਰਸ ਨੂੰ ਕਹਿਣਾ ਕਿ ਇੰਨੇ ਜਿਆਦਾ ਵੱਡੇ ਪੱਧਰ ਦੇ ਉੱਤੇ ਗੁਲਾਮ ਮਤ ਬਣੋ। ਆਪਣੇ ਪੰਜਾਬ ਦੀ ਖਾਤਰ ਆਵਾਜ਼ ਉਠਾਓ। ਔਰ ਪੰਜਾਬ ਦੇ ਲੋਕਾਂ ਦੀ ਹਿਫਾਜ਼ਤ ਕਰਨਾ ਵਰਨਾ ਇਹ ਸਾਰਾ ਕੁਝ ਲੁੱਟ ਕੇ ਲੈ ਜਾਣਗੇ ਸਾਡਾ ਕਰਜ਼ਾ ਅੱਜ ਤੁਸੀਂ ਦੇਖ ਰਹੇ ਹੋ ਪੰਜਾਬ। ਸੋ ਇਹ ਸਾਰੀਆਂ ਗੱਲਾਂ ਦੇ ਅੱਜ ਇੱਥੇ ਗੱਲਬਾਤ ਹੋਈ। ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਯਾਰੀ ਪੱਕੀ ਦੇ ਮੈਨੀਫੈਸਟੋ ਆਪੋ ਆਪਣਾ ਅਸੀਂ ਮੈਨੀਫੈਸਟੋ ਲੈ ਕੇ ਜਾਵਾਂਗੇ। ਦੇਖੋ ਮੁੱਖ ਮੰਤਰੀ ਦੀ ਜ਼ੁਬਾਨ ਤੇ ਹੁਣ ਕਿਸੇ ਨੂੰ ਭਰੋਸਾ ਨਹੀਂ ਕਰ। ਦੇਖੋ ਕੱਲ ਹੰਸ ਰਾਜ ਜੀ ਦੀ ਧਰਮ ਪਤਨੀ ਦਾ ਭੋਗ ਸੀਗਾ। ਉੱਥੇ ਉਹਨੇ ਜਦੋਂ ਗਿਆ ਤੇ ਅੱਗੇ ਡਾਕਟਰ ਬਰਜਿੰਦਰ ਸਿੰਘ ਹਮਦਰਧਾ ਜੀਤ ਵਾਲੇ ਦੇਖ ਕੇ ਸਿੱਧਾ ਹੀ ਪੈਰ ਫੜ ਲਏ। ਮਤਲਬ ਇਹਦੀ ਚ ਗਲਤ ਕਿਹੜੀ ਤੇ ਯਕੀਨ ਕਰਾਂਗੇ? ਉਸ ਤੇ ਯਕੀਨ ਕਰਾਂਗੇ ਜਿਹੜਾ ਵਿਜੀਲੈਂਸ ਇਨਕੁਆਇਰੀ ਆਰਡਰ ਕਰਕੇ ਤੇ ਉਹਨੂੰ ਛਾਪੇ ਮਾਰੇ ਉਹਨੂੰ ਸੁਪਰੀਮ ਕੋਰਟ ਤੱਕ ਜਾਣ ਤੇ ਮਜਬੂਰ ਕੀਤਾ ਉਸ ਗੱਲ ਤੇ ਯਕੀਨ ਕਰੀਏ ਕਿ ਕੱਲ ਵਾਲੀ ਗੋਡੇ ਵਾਲੇ ਤੇ ਸੋ ਪੰਜਾਬ ਦਾ ਭਗਵੰਤਬਾਨ ਦੀਆਂ ਜਿਹੜੀਆਂ ਫਰੌਡਲੈਂਟ ਪੋਲਿਟਿਕਸ ਹਨ ਇੱਕ ਝੂਠ ਦਾ ਜਿਹੜ ਤਾਂ ਤਰੀਕਾ ਬਣਾ ਲਿਆ ਐਵੇਂ ਕਹਾਣੀਆਂ ਸੁਣਾਈ ਜਾਂਦਾ ਕਿ ਮੈਨੂੰ ਇੱਕ ਬਜ਼ੁਰਗ ਬਔਰਤ ਮਿਲੀ ਸੀ ਉਹਨੇ ਕਿਹਾ ਕਾਕਾ ਤੂੰ ਬਹੁਤ ਵਧੀਆ ਕੰਮ ਕਰਦਾ ਇੱਕ ਬਜ਼ੁਰਗ ਮਿਲਿਆ ਸੀਗਾ ਅੱਜ ਦੇਖੋ ਮਾਝੇ ਦੀ ਧਰਤੀ ਤੋਂ ਆਵਾਜ਼ ਲਾਈ ਆ ਭਿੰਦਰ ਹਰਮਿੰਦਰ ਗਿੱਲ ਸੀਗੇ ਇੱਥੇ ਆਏ ਹਰਪ੍ਰਤਾਪ ਸਿੰਘ ਜਨਾਲਾ ਉਹਨਾਂ ਨੇ ਕਿਹਾ ਦੱਸੋ ਮਾਝੇ ਜਾਲਿਓ ਕੋਈ ਕਹਿੰਦਾ 40-50 ਹਜ਼ਾਰ ਨੌਕਰੀ ਦਿੱਤੀ ਆਪਾਂ ਨੂੰ ਯਾਰ ਮਿਲੀ ਨੌਕਰੀ ਕੋਈ ਕਿਤੇ ਨਹੀਂ ਨੌਕਰੀ ਹੈਗੀ ਵਾਈਟ ਪੇਪਰ ਅਗਰ ਜਾਰੀ ਹੋਵੇਗਾ ਅਸੀਂ ਕਰਾਂਗੇ ਨੈਕਸਟ ਗਵਰਨਮੈਂਟ 'ਚ ਤੁਹਾਨੂੰ ਪਤਾ ਲੱਗ ਜਾਊਗਾ ਸਾਰੀਆਂ ਨੌਕਰੀਆਂ ਅਗਰ ਦਿੱਤੀਆਂ ਨੇ ਉਹ ਸਾਰੀਆਂ ਹਰਿਆਣਾ ਰਾਜਸਥਾਨ ਵਾਲੇ ਲੈ ਕੇ ਕੋਕੇ ਸਾਡੇ ਕੋ ਗੈਰ ਪੰਜਾਬੀਆਂ ਵਾਲਾ ਰੋਕਣ ਵਾਲਾ ਉੱਤਰਾਖੰਡ ਤੇ ਹਿਮਾਚਲ ਪ੍ਰਦੇਸ਼ ਵਾਲਾ ਲੋਈ ਹੈ ਨਹੀਂ ਇਹ ਸਾਰੀਆਂ ਗੱਲਾਂ ਸਾਡਾ ਹਲਕਾ ਜਿਹੜਾ ਨਵਾਰਸ ਵਿਆ ਗਾਂਗਰਾਸ ਦਾ ਕੋਈ ਵੀ ਇੰਚਾਰਜ ਨਹੀਂ ਹੈਗਾ ਇਹ ਵਰਕਰ ਆਪਣੇ ਆਪ ਨੂੰ ਵਿਵਾਰਸੀ ਸਮਝਣ ਲੈਂਦੇ ਆ ਦੇਖੋ ਇਸ ਤਰ੍ਹਾਂ ਇਹਨਾਂ ਸਾਡਾ ਇੱਕ ਸਿਸਟਮੈਟਿਕ ਢੰਗ ਨਾਲ ਪਾਰਟੀ ਚੱਲਦੀ ਆ ਇਹ ਕੰਮ ਸਾਡੇ ਜਿਹੜੇ ਜਨਰਲ ਸੈਕਰੀ ਬਣੇ ਨੇ ਮਿਸਟਰ ਪੇਸ਼ ਪਗੇਲ ਔਰ ਰਾਜਾ ਬੜਿੰਗ ਇਹਨਾਂ ਨੇ ਬੈਠ ਕੇ ਜਿਹੜੀ ਜਿਹੜੇ ਵੀ ਕੰਸਟਿਟੂਐਂਸੀ ਵਿੱਚ ਸਾਡੇ ਹਲਕਾ ਇੰਚਾਰਜ ਨਹੀਂ ਗਏ ਜਾਂ ਜਿਹੜੇ ਕੈਂਡੀਡੇਟ ਨਹੀਂ ਗਏ ਉਹਨਾਂ ਦੀ ਕਰਨਗੇ ਪਰ ਇੱਕ ਗੱਲ ਮੈਂ ਕਹਿ ਸਕਦਾ ਕਿ ਪਿਛਲੇ ਦਿਨਾਂ ਚ ਔਰ ਅੱਜ ਜੋ ਇਕੱਠ ਕੀਤਾ ਉਹਦੇ ਚ ਕਿਰਨਜੀਤ ਸਿੰਘ ਨੇ ਬੜਾ ਜ਼ੋਰ ਲਾਇਆ ਵਾ ਔਰ ਮੈਂ ਇਹ ਜਿਹੜੇ ਲੋਕਾਂ ਦੇ ਜਜ਼ਬਾਤ ਨੇ ਆਪਣੀ ਪਾਰਟੀ ਦਾ ਕੌਂਟੇ ਜ਼ਰੂਰ ਕਰ ਖੈਰਾ ਸਾਹਿਬ ਵਿਰੁੱਧ ਨਸ਼ਾ ਵਿਰੁੱਧ ਜਿਹੜੀ ਮਹਿਮ ਸਰਕਾਰ ਨੇ ਛੇੜੀ ਆ ਔਰ ਗਰੀਬਾਂ ਦੇ ਜਿਹੜੇ ਘਰ ਟਾਏ ਜਾ ਰਹੇ ਨੇ ਕੀ ਤੁਹਾਡੀ ਸਰਕਾਰ ਹੋਣ ਤੇ ਉਹਨਾਂ ਗਰੀਬਾਂ ਨੂੰ ਇਨਸਾਫ ਮਿਲੇਗਾ 100% ਸਾਡੀ ਇਹ ਸਾਡਾ ਨੈਤਿਕ ਫਰਜ਼ ਆ ਜੀ ਜਿਨ੍ਹਾਂ ਲੋਕਾਂ ਨਾਲ ਬਦਲਾਖੋਰੀ ਹੋ ਕੇ ਪਰਚੇ ਦਰਜ ਹੋਏ ਨੇ ਔਰ ਜਿਹੜੇ ਪੁਲਿਸ ਵਾਲਾਂ ਤੇ ਇੱਕ ਸਿਆਸੀ ਆਦਮੀ ਨੇ ਕਰਾਇਆ ਉਹਨਾਂ ਦੇ ਖਿਲਾਫ ਉਲਟਾ ਕਾਰਵਾਈ ਕਿਉਂਕਿ ਅਸੀਂ ਇੱਕ ਬਦਲਾਖੋਰੀ ਦਾ ਕਮਿਸ਼ਨ ਸੈਟ ਅਪ ਕਰਾਂਗੇ ਜਿਹੜਾ ਜਿਨ੍ਹਾਂ ਦੇ ਖਿਲਾਫ ਹੋਈ ਆ ਉਹਨਾਂ ਨੂੰ ਕੋਰਟ ਜੁਡੀਸ਼ੀਅਲ ਪਾਵਰਸ ਦੇਵਾਂਗੇ ਮੈਜਿਸਟ੍ਰੀਅਲ ਪਾਵਰਸ ਤਾਂ ਕਿ ਉਹ ਟ੍ਰਾਇਲ ਕਰਕੇ ਤਾਂ ਸਜ਼ਾ ਦੇ ਸਕਣ ਕੱਲੀ ਸਜ਼ਾ ਨਹੀਂ ਦੇਵਾਂਗੇ ਪਰਚੇ ਕੈਨਸਲ ਨਹੀਂ ਕਰਾਂਗੇ ਇਹਨਾਂ ਲੋਕਾਂ ਨੂੰ ਫੜ ਕੇ ਉਲਟਾ ਅੰਦਰ ਦੇਵਾਂਗੇ ਉਹਦੇ ਨਾਲ ਕੀ ਹੁੰਦਾ ਕਿ ਪੁਲਿਸ ਨੂੰ ਆਪਣਾ ਫਰਜ਼ ਸਮਝ ਆਉਂਦਾ ਤੇ ਗਾਂ ਕਮੋਕੋ ਪੁਲਿਸ ਗਲਤ ਕੰਮ ਨਹੀਂ ਜਿਹੜੇ ਘਰਟਾਏ ਨੇ ਮੈਂ ਕਿਹਾ ਸੁਪਰੀਮ ਕੋਰਟ ਦੇ ਹਦਾਇਤਾਂ ਦੇ ਉਲੰਘਣਾ ਵਾਂ ਔਰ ਯੂਪੀ ਦਾ ਯੋਗੀ ਅਦਿੱਤਿਆਨਾਥ ਦਾ ਬੀਜੇਪੀ ਦਾ ਮਾਡਲ ਹੈ ਔਰ ਜਿਹੜੇ ਵੀ ਘਟ ਟਾਏ ਗਏ ਨੇ فرض ਕਰੋ ਆ ਆਜ਼ਾਦਮੀ ਲੈਟਸ ਸੇ ਕਿਸੇ ਨੂੰ ਸੈਸ਼ਨ ਕੋਰਟ ਤੋਂ ਸਜ਼ਾ ਹੋਈ ਹੈ ਕੱਲ ਨੂੰ ਹਾਈ ਕੋਰਟ ਤੋਂ ਉਹ ਬਰੀ ਹੋ ਜਾਂਦਾ ਤੇ ਕੀ ਕੇਜਰੀਵਾਲ ਤੇ ਭਗਵੰਤ ਪਾਨ ਘਰ ਬਣਾ ਕੇ ਦੇਣੇ ਇਹ ਸਾਰੀਆਂ ਜਿਹੜੀਆਂ ਅਨਕਨਸਟੀਟਿਊਸ਼ਨਲ ਇਲੈਗੈਲਿਟੀਆਂ ਜਿਹੜੀਆਂ ਇਹਨਾਂ ਨੇ ਕਮਿਟ ਕੀਤੀਆਂ ਨੇ ਇਹਨਾਂ ਸਾਰਿਆਂ ਦੀ 100% ਚਾਰਜ ਕਰਾਵਾਂਗੇ ਔਰ ਅਕਾਊਂਟੇਬਲ ਹੋਲਡ ਕਰਾਂਗੇ ਸਾਬਿਤ ਕਰਟਰ ਦੀ ਮੌਸੂ ਵੀ ਹੋਈ ਬਹੁਤ ਬਾੜੀ ਗੱਲ ਹੈ ਬਹੁਤ ਕਾਨੂੰਨੀ ਹਰਕਤ ਦਾ ਦੇਖੋ ਜੇ ਪੰਜਾਬ ਦੇ ਵਿੱਚ ਵਰਤੀਤਾਰੀ ਮਹਿਫੂਜ਼ ਨਿਕੇ ਇਹਨਾਂ ਬਦਮਾਸ਼ਾਂ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਕਿਸ ਤਰ੍ਹਾਂ ਡੀਐਸਪੀ ਦੀ ਹਾਜ਼ਰੀ 'ਚ ਐਸਐਚਓ ਦੀ ਹਾਜ਼ਰੀ 'ਚ ਉਹਨਾਂ ਦਾ ਹਥਿਆਰ ਖੋਲ ਕੇ ਗੋਲੀਆਂ ਮਾਰ ਦਿੱਤੀਆਂ ਇਹਦਾ ਮਤਲਬ ਇਹਨਾਂ ਦੇ ਹੌਸਲੇ ਇੰਨੇ ਬਲੰਨ ਨੇ ਔਰ ਮੈਂ ਪੁਲਿਸ ਨੂੰ ਅਪੀਲ ਕਰੂੰਗਾ ਕਿ ਇਹਨਾਂ ਦੇ ਗਲਤ ਗੱਲਾਂ ਮਤ ਸਵੀਕਾਰ ਕਰੋ ਤੁਹਾਡਾ ਕੰਮ ਹੈ ਟੂ ਅਫੋਲਡ ਰੂਲ ਆਫ ਲਾਅ ਐਂਡ ਆਰਡਰ ਇਨ ਪੰਜਾਬ ਤੁਸੀਂ ਇਹਨਾਂ ਦੇ ਗਲਤ ਹਦਿਅਤਾਂ ਨੂੰ ਇਨਕਾਰ ਦਿਓ ਕਿੰਨਿਆਂ ਨੂੰ ਬਦਲ ਦੇਣਗੇ ਕਿੰਨਿਆਂ ਤੋਂ ਗਲਤ ਕੰਮ ਕਰਾਉਣ ਦੇ ਉਪਰਾਲੇ ਕਰਨਗੇ ਜਦੋਂ ਤੁਹਾਡੀ ਯੂਨਿਟੀ ਹੋਗੀ ਪੁਲਿਸ ਫੋਰਸ ਦੀ ਕਿ ਅਸੀਂ ਗਲਤ ਕੰ ਸਾਡੇ ਤੁਸੀਂ ਅਫਸਰਾਂ ਨੂੰ ਮਰਵਾ ਰਹੇ ਹੋ ਉਹਦੇ ਨੇ ਕੰਮ ਸਾਰਾ ਜਿਹੜਾ ਇਹਨੂੰ ਨੱਥ ਪੈ ਜਾਵੇ ਵਿਧਾਨ ਸਭਾ ਦੇ ਵਿੱਚ ਤੇ ਖੈਰਾ ਸਾਹਿਬ ਨੂੰ ਨਹੀਂ ਬੋਲਣ ਦਿੱਤਾ ਜਾਂਦਾ ਸਪੀਕਰ ਬੰਦ ਕਰ ਦਿੱਤਾ ਜਾਂਦਾ ਹੈ ਖੈਰਾ ਸਾਹਿਬ ਦਾ ਕਿਹੋ ਜਿਹਾ ਡਾਰਾ ਜਿਹੜਾ ਇਹਨਾਂ ਇਹ ਦੇਖੋ ਮੈਂ ਤਾਂ ਇੱਕ ਸਧਾਰਨ ਇਨਸਾਨ ਆ ਜੀ ਪਰ ਮੈਨੂੰ ਲੱਗਦਾ ਕਿ ਮੇਰੇ ਮੁੱਦਿਆਂ ਦਾ ਜਵਾਬ ਕੋਈ ਨਹੀਂ ਸਪੀਕਰ ਕੋਲ ਭਗਵਾਨ ਬੰਦੇ ਕੋਲ ਜਿਹੜੇ ਮੈਂ ਮੁੱਦੇ ਉਠਾਉਣਾ ਕਿ ਗੈਰ ਪੰਜਾਬੀਆਂ ਦਾ ਨੂੰ ਰੋਕਣ ਦਾ ਬਿੱਲ ਕਿਉਂ ਨਹੀਂ ਤੁਸੀਂ ਲਿਆਂਦਾ ਪਾਕਿਸਤਾਨ ਦੇ ਨਾਲ ਪੰਜਾਬ ਦਾ ਵਪਾਰ ਦਾ ਬਾਰਡਰ ਖੁੱਲਣਾ ਚਾਹੀਦਾ ਸਾਡੇ ਪੰਜਾਬ ਦੇ ਦਰਿਆਈ ਪਾਣੀਆਂ ਦੀ ਲੁੱਟ ਹੋਈ ਉਹਦਾ ਹਿਸਾਬ ਹੋਣਾ ਚਾਹੀਦਾ ਜਿਹੜਾ ਗੰਦਲਾ ਪਾਣੀ ਉਮਰਿਆ ਬੁੱਡੇ ਨਾਲਿਆਂ ਦਰਿਆਵਾਂ ਦਾ ਉਹ ਬਦਲਾਖੋਰੀ ਦੀ ਰਾਜਨੀਤੀ ਇਹਨਾਂ ਗੱਲਾਂ ਦਾ ਜਦੋਂ ਜਵਾਬ ਕੋਈ ਨਹੀਂਗਾ ਮੇਰਾ ਮਾਈਕ ਬੰਦ ਕਰ ਰਿਹਾ ਔਰ ਜਿਹੜਾ ਸਪੀਕਰ ਹੈ ਇਹ ਪਰਸਨਲ ਮੇਰੇ ਨਾਲ ਰੰਜਿਸ਼ ਕੱਢ ਰਿਹਾ ਮੈਂ ਤਾਂ ਪੁੱਛਣਾ ਚਾਹੁੰਨਾ ਸਪੀਕਰ ਕੋਲ ਤਾਰ ਨੂੰ ਕਿ ਤੇਰੀ ਕੁ ਮੈਂ ਪਹਿਲੀ ਵਾਰ ਤੇ ਕਬਜ਼ਾ ਕੀਤਾ ਕੋਈ ਤੇਰਾ ਕਰ ਦਬਿਆਵਾ ਪਤਾ ਤਾਂ ਲੱਗੇ ਲੋਕਾਂ ਨੂੰ ਵੀ ਤੂੰ ਹੀ ਨਹੀਂ ਨਫ਼ਰਤ ਕਿਉਂ ਕਰ ਰਿਹਾ ਜਾਂ ਫਿਰ ਦੱਸ ਕਿ ਇਹ ਹਿਦਾਇਤ ਕੇਜਰੀਵਾਲ ਤੇ ਭਗਵੰਤ ਮਾਨ ਦੀ ਕਿ ਖੇਰੇ ਨੂੰ ਬੋਲਣ ਹੀ ਨਹੀਂ ਦੇਣਾ ਅੱਛਾ ਹੁਣ ਦੱਸੋ ਮੈਨੂੰ ਤੁਹਾਡੇ ਸਾਰਿਆਂ ਦੇ ਜ਼ਰੀਏ ਮੈਂ ਬੋਲ ਰਿਹਾ ਅੱਜ ਮੈਂ ਹਜ਼ਾਰਾਂ ਦੇ ਇਕੱਠ ਵਿੱਚ ਬੋਲਿਆ ਵਾਂ ਮੈਂ ਆਪਣੇ ਸੋਸ਼ਲ ਮੀਡੀਆ ਤੇ ਰੋਜ਼ ਬੋਲਦਾ ਔਰ ਕੁਲਤਾਰ ਨੂੰ ਪੁੱਛਣਾ ਚਾਹੁੰਦਾ ਕਿ ਤੂੰ ਮੇਰੇ ਖਿਲਾਫ ਤਾਂ ਬੜੀ ਜਲਦੀ ਐਕਸ਼ਨ ਲੈਣਾ ਜਿਹੜੇ ਦੋ ਬੰਦਿਆਂ ਨੇ ਸਾਡੇ ਬਹੁਤ ਸਤਿਕਾਰਯੋਗ ਆ ਰਾਮਗੜੀਆ ਬਰਾਦਰੀ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਤੈਨੂੰ ਗੁੱਲੀ ਘੜਕਿਆ ਤੇਰੇ ਹੈ ਜਾਣ ਉਹਦੇ ਖਿਲਾਫ ਐਕਸ਼ਨ ਲੈਣ ਦੇ ਜਾਂ ਤੁਹਾਡਾ ਜਿਹੜਾ ਲਾਲਜੀਤ ਭੁੱਲਰ ਹੈ ਇਥੋਂ ਦਾ ਮਨਿਸਟਰ ਇਹਨੇ ਤੈਨੂੰ ਤਰਖਾਣ ਦੇ ਉਹ ਇਹ ਗੁੱਲੀ ਘੜਕਿਆ ਤੂੰ ਉਹਦੇ ਖਿਲਾਫ ਕੋਈ ਐਕਸ਼ਨ ਲਿਆ ਸੀਗਾ ਸੋ ਦੇਰਫੋਰ ਮੈਂ ਇਹਨਾਂ ਦੀ ਤਾਇਉ ਕਹਨਾ ਕਿ ਇਹ ਬੰਦੂਆ ਜਮਾਤ ਆ ਬੰਦੂਆ ਮਜ਼ਦੂਰਾਂ ਦੇ ਸਿਰਫ ਇੱਕ ਬੰਦਾ ਇਹਨਾਂ ਦੇ ਵਿੱਚ ਜਿਹੜਾ ਕੋਮੇ ਵਿੱਚ ਪ੍ਰਤਾਪ ਸਿੰਘ ਜਿਹੜਾ ਸੱਚ ਪੱਖ ਦੀ ਗੱਲ ਕਰਦਾ ਆ ਵੇਦਵੀਆਂ ਦੇ ਖਿਲਾਫ ਬੋਲਦਾ ਔਰ ਨਸ਼ੇ ਦੇ ਖਿਲਾਫ ਬੋਲਦਾ ਬਾਕੀ ਸਾਰੇ ਬੰਦੂਆ ਮਜ਼ਦੂਰਾਂ ਦੇ ਹਲਕਾ ਖੇਮ ਕਰਨ ਤੋਂ ਵਧਾਇਕ ਸਵਰਨ ਸਿੰਘ ਤੁਣਜੀ ਕਹਿੰਦੇ ਨੇ ਤਿੰਨਾਂ ਸਾਲਾਂ ਦੇ ਵਿੱਚ ਅਸੀਂ ਬਹੁਤ ਬਦਲਾਅ ਕੀਤਾ ਹੈ ਬڑے ਕਾਰਜ ਕੀਤੇ ਨੇ ਵਿਕਾਸ ਦੇ ਕਾਰਜ ਮੈਂ ਕਹਾਂ ਨਾ ਦੇਖੋ ਜੇ ਇਹਨਾਂ ਨੂੰ ਸਾਡੇ ਵਿਕਾਸ ਕਾਰਜ ਤੇ ਨਹੀਂ ਨਜ਼ਰ ਆਉਂਦੇ ਇਹ ਆਪਣੀਆਂ ਅੱਖਾਂ ਬਣਵਾ ਲੈਣ ਤੇ ਨਹੀਂ ਪਹੇਗੇ ਤੇ ਮੇਰੇ ਤੋਂ ਲੈ ਲੈ ਦੇਖੋ ਗੱਲ ਇਹ ਆ ਇਹ ਜਿਹੜਾ ਜੋ ਇਹਨਾਂ ਨੇ ਵਿਕਾਸ ਤੇ ਪ੍ਰੋਪਾਗੈਂਡਾ ਕੀਤਾ ਉਹ ਇਸ਼ਤਿਹਾਰਾਂ 'ਚ ਚੇਨਈ ਵਿੱਚ ਜਾ ਕੇ ਨਾ ਤੁਸੀਂ ਤਾਮਿਲਨਾਡੂ 'ਚ ਤੇ ਕੇਰਲਾ 'ਚ ਅਖਬਾਰ ਚੱਕੋਗੇ ਉਹਦੇ ਤੇ ਵਿਕਾਸ ਦੇ ਕਾਰਜ ਤੇ ਕੇਜਰੀਵਾਲ ਤੇ ਭਗਵੰਦੀਆਂ ਦੀਆਂ ਫੋਟੋ ਆਵਾ 에ਰਪੋਰਟਾਂ ਦੇ ਇਲੈਕਟ੍ਰੋਨਿਕ ਬੋਰਡ ਨੇ ਡਿਜੀਟਲ ਰੇਲਵੇ ਸਟੇਸ਼ਨਾਂ ਤੇ ਸਾਰੇ ਪੰਜਾਬ ਦੀਆਂ ਗਲੀਆਂ ਭਰੀਆਂ ਇਹ ਸਿਰਫ ਕਾਗਜੀ ਵਿਕਾਸ ਆ ਜਿਹੜੇ ਲੋਕੀਆ ਆਪਾਂ ਦਾ ਸਾਰੇ ਜ਼ਮੀਨ ਤੇ ਰਹਿੰਦੇ ਆ ਪਿਛਲੇ 3 ਸਾਲਾਂ ਵਿੱਚ ਇੱਕ ਨਵੇਂ ਪੈਸੇ ਦਾ ਪਿੰਡਾਂ ਚ ਜਾਂ ਸ਼ਰਨ ਕੋ ਕੰਮ ਨਹੀਂ ਕਰ। ਇੱਕ ਮਿੰਟ ਭਾਜੀ ਇੱਕ ਮਿੰਟ ਕੀ ਗੱਲ ਆਉਣ ਵਾਲੇ ਸਮੇਂ ਚ ਕਿਰਨ ਲਈ ਤੇ ਮਿੱਠਾ ਜੀ ਨੂੰ ਟਿਕਟ ਤਰਨ ਦਾ ਨਾਲ ਕਿੱਦੋਂ ਮਿਲ ਸਕਦੀ? ਦੇਖੋ ਮੈਂ ਤੁਹਾਨੂੰ ਪਹਿਲਾਂ ਕਿਹਾ ਨਾ ਕਿ ਇਹ ਪਾਰਟੀ ਦਾ ਅਧਿਕਾਰ ਖੇਤਰ ਆ ਬਿਲਕੁਲ ਤਰੀਕੇ ਦੇ ਨਾਲ ਸਾਡਾ ਸਿਸਟਮ ਚੱਲਦਾ ਵਾ ਪਰ ਹਾਂ ਅਸੀਂ ਜਿਹੜੇ ਜਿਹੜੇ ਡਿਸਰਵਿੰਗ ਉਮੀਦਵਾਰ ਆ ਉਹਨਾਂ ਦੀ ਸਵਾਰਥ ਤਾਂ 100% ਕਰਾਂਗੇ ਅਸੀਂ ਆਪ ਅੱਖਾਂ ਨਾਲ ਦੇਖ ਰਹੇ ਹਾਂ। ਇੱਕ ਮਿੰਟ ਭਾਜੀ ਫਿਰ ਸਰਦਾਰ ਨਿਸ਼